Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਉਹਨਾਂ ਨੂੰ ਜਿਨ੍ਹਾਂ ਨੇ ਸਾਡੇ ਦੇਸ਼ ਦੀ ਟੈਕਨੀਕਲ ਐਜੂਕੇਸ਼ਨ ਦੀ ਤਰੱਕੀ ਨਹੀਂ ਹੋਣ ਦਿੱਤੀ। ਅੱਜ ਚਾਰੇ ਪਾਸੇ ਗੱਲ ਹੋ ਰਹੀ ਆ S-400 missile defence system ਦੀ। ਜੀ ਦੋਸਤੋ, ਤੁਹਾਨੂੰ ਪਤਾ ਹੀ ਹੈ, ਪਾਕਿਸਤਾਨ ਨੇ ਸਾਡੇ ਉੱਤੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਡਰੋਨ ਹਮਲੇ ਕੀਤੇ, ਪਰ ਮਜਾਲ ਆ ਸਾਨੂੰ ਕੋਈ ਖਰੋਚ ਆਈ ਹੋਵੇ। ਅਸੀਂ ਆਪਣੀ ਮਾਂ ਦੀ ਬੁੱਕਲ ਦੇ ਵਿੱਚ ਜਾ ਕੇ ਲੁੱਕ ਕੇ ਬਹਿ ਗਏ। ਉਹ ਮਾਂ ਕਿਹੜੀ ਸੀ? S-400। ਜੇ ਮੈਂ ਇਹਨੂੰ ਮਾਂ ਨਾ ਕਵਾਂ ਤੇ ਹੋਰ ਕੀ ਕਵਾਂ? ਜਰਾ ਕਲਪਨਾ ਕਰਕੇ ਦੇਖੋ, ਜੇ Russia made S-400 defence system ਸਾਡੇ ਕੋਲ ਨਾ ਹੁੰਦਾ ਤੇ ਸਾਡਾ ਕੀ ਬਣਦਾ? ਉਹ ਗੁਰਦਾਸ ਮਾਨ ਦਾ ਗਾਣਾ ਸਾਨੂੰ ਚੇਤੇ ਆਉਣਾ ਸੀ ਫਿਰ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ। ਸੋ ਭਾਈ, ਇਹ ਰਸ਼ੀਆ ਮੇਡ S-400 ਲੈਣ ਲਈ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਰਕਾਰ ਨੇ ਪਹਿਲਾਂ ਹੀ ਬੜੇ ਪੁਖਤਾ ਪ੍ਰਬੰਧ ਕਰਕੇ ਰੱਖੇ ਸੀ। ਸੋ ਅੱਗੇ ਅਸੀਂ ਗੱਲ ਕਰਦੇ ਹਾਂ ਕਿ ਚਾਹੇ ਹਾਥੀ ਜਿੰਨਾ ਭਾਰ ਚੁੱਕਣ ਵਾਲੇ ਚਿਨੂਕ ਹੈਲੀਕਾਪਟਰ ਹੋਣ, ਚਾਹੇ ਰਫਾਲ ਜਹਾਜ਼ ਹੋਣ, ਚਾਹੇ ਜਿਹੜੇ ਆ ਸਾਡੇ ਕੋਲ ਜਿਹੜੇ ਆ ਹੋਰ ਮਿਟੀਓਰ ਮਿਜ਼ਾਈਲਸ ਹੋਣ, ਇਹ ਸਾਰੀਆਂ ਦੀਆਂ ਸਾਰੇ ਜਿਹੜੇ ਅਸੀਂ ਹਥਿਆਰ ਹੈਗੇ ਆ, ਇਹ ਅਸੀਂ ਫੋਰਨ ਕੰਟਰੀਜ਼ ਤੋਂ ਖਰੀਦਦੇ ਆ ਔਰ ਬਹੁਤ ਜ਼ਿਆਦਾ ਮਹਿੰਗੇ ਮੁੱਲ ਦੇ ਉੱਤੇ ਖਰੀਦਦੇ ਆ। ਹੁਣ ਮਰਦਾ ਕੀ ਨਹੀਂ ਕਰਦਾ, ਉਹਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਫਿਰ। ਔਰ ਮਿੰਨਤਾਂ ਤਰਲੇ ਹਾੜੇ ਕੱਢ ਕੱਢ ਕੇ ਖਰੀਦਦੇ ਆ। ਨਾਲ ਦੀ ਨਾਲ ਇੱਕ ਗੱਲ ਹੋਰ, ਕਿਉਂਕਿ ਸਾਡੇ ਜਿਹੜੇ ਰਕਸ਼ਾ ਸੌਦੇ ਆ, ਇਹ ਇੰਨੀ ਜਲਦੀ ਨਹੀਂ ਹੁੰਦੀਆਂ। ਆਰਮਸ ਡੀਲ ਵਾਸਤੇ ਬਹੁਤ ਪਾਪੜ ਵੇਲਣੇ ਪੈਂਦੇ ਆ, ਕਈ ਸਾਰੇ ਵਿਚੋਲੀਆਂ ਨੂੰ ਵੀ ਵਿੱਚ ਪਾਉਣਾ ਪੈਂਦਾ ਤੇ ਕਈ ਸਰਕਾਰਾਂ ਦੇ ਅੱਗੇ ਗੋਡੇ ਟੇਕਣੇ ਪੈਂਦੇ ਆ, ਉਹਨਾਂ ਦੀਆਂ ਕਈ ਸ਼ਰਤਾਂ ਵੀ ਮੰਨਣੀਆਂ ਪੈਂਦੀਆਂ। ਕਈ ਕਈ ਵਾਰੀ ਤਾਂ ਉਹ ਉਹਦੇ ਉੱਤੇ ਪ੍ਰੋਪਰ ਆਪਣੇ ਉਹ ਜਿਹੜੇ ਉਹ ਲਗਾ ਵੀ ਦਿੰਦੇ ਆ ਵੀ ਤੁਸੀਂ ਇਹ ਕਿਸ ਦੇਸ਼ ਦੇ ਖਿਲਾਫ ਇਹਨੂੰ ਯੂਜ਼ ਕਰ ਸਕਦੇ ਆ ਤੇ ਕਿਸ ਦੇਸ਼ ਦੇ ਖਿਲਾਫ ਇਹਨੂੰ ਯੂਜ਼ ਨਹੀਂ ਕਰਨਾ। ਚਲੋ, ਭਾਰਤ ਦੇ ਲਈ ਅੱਗੇ ਇਦਾਂ ਦੀ ਹਾਲੇ ਕੋਈ ਜਿਹੜੀ ਆ ਉਹ ਰੁਕਾਵਟ ਨਹੀਂ ਆਈ, ਪਰ ਕਈ ਕੰਟਰੀਆਂ ਦੇ ਅੱਗੇ ਇਦਾਂ ਦੀ ਰੁਕਾਵਟ ਹੈਗੀ ਆ। ਅਸੀਂ ਬਹੁਤ ਸਾਰੇ ਹੈਲੀਕਾਪਟਰ ਜਿਹੜੇ ਆ ਉਹ ਲੈਣੇ ਚਾਹੁੰਦੇ ਆ ਅਮਰੀਕਾ ਦੇ ਕੋਲੋਂ, ਜਿਹੜੇ ਐਡਵਾਂਸਡ ਆ, 5th generation ਦੇ ਹੈਗੇ ਆ, ਪਰ ਸਾਡੀ ਗੱਲਬਾਤ ਸਿਰੇ ਨਹੀਂ ਚੜ੍ਹਦੀ ਪਈ। ਔਰ ਫਿਰ ਇਹ ਸਾਨੂੰ ਕਈ ਵਾਰੀ ਟਾਈਮਲੀ ਡਿਲੀਵਰ ਵੀ ਨਹੀਂ ਹੁੰਦੇ। ਤੇ ਪਰ ਇਹ ਸਾਰੀਆਂ ਚੀਜ਼ਾਂ ਫੋਰਨ ਦੀਆਂ ਕੰਟਰੀਆਂ ਕਿਉਂ ਬਣਾਉਂਦੀਆਂ? ਸਾਡਾ ਆਪਣਾ ਦੇਸ਼ ਕਿੱਥੇ ਖੜਾ? ਸਾਡੀ ਆਪਣੀ ਸਾਇੰਸ ਐਂਡ ਟੈਕਨੋਲੋਜੀ ਕਿੱਥੇ ਖੜੀ ਆ ਭਾਈ? ਜਰਾ ਉਹਦੇ ਵੱਲ ਵੀ ਤਾਂ ਝਾਤੀ ਮਾਰਨ ਦਾ ਟਾਈਮ ਆ ਨਾ ਹੁਣ। ਸਾਡੇ ਕੋਲੋਂ ਕਿਉਂ ਨਹੀਂ ਇਦਾਂ ਦੇ ਐਡਵਾਂਸਡ ਵੈਪਨ ਸਿਸਟਮ ਬਣਦਾ ਪਿਆ? ਸੋ ਉਹਦਾ ਇੱਕ ਬੇਸਿਕ ਕਾਰਨ ਇਹ ਆ ਕਿ ਸਾਡੀ ਸਾਇੰਸ ਐਂਡ ਟੈਕਨੋਲੋਜੀ ਦੀ ਜਿਹੜੀ ਪੜ੍ਹਾਈ ਆ, ਉਹ ਸਾਡੀ ਮਦਰ ਟੰਗ ਦੇ ਵਿੱਚ ਨਹੀਂ ਹੈਗੀ।
ਜਿੰਨੀ ਦੇਰ ਤੱਕ ਅਸੀਂ ਆਪਣੀ ਮਦਰ ਟੰਗ ਦੇ ਵਿੱਚ ਪੜ੍ਹਾਈ ਨਹੀਂ ਕਰਾਂਗੇ, ਸਾਡੇ ਬੱਚੇ ਦਾ ਅੰਡਰਸਟੈਂਡਿੰਗ ਦਾ ਲੈਵਲ ਜਿਹੜਾ ਹੈ, ਉਹ ਓਨਾ ਉੱਪਰ ਨਹੀਂ ਜਾ ਸਕਦਾ। ਉਹਦੇ ਕੋਲ ਐਡਵਾਂਸ ਸੋਚ ਹੀ ਨਹੀਂ ਡਿਵੈਲਪ ਹੋ ਸਕਦੀ। ਸਾਰਾ ਸਮਾਂ ਤਾਂ ਉਹਦਾ ਭਾਸ਼ਾ ਦੇ ਉੱਤੇ ਲੱਗ ਗਿਆ ਅੰਡਰਸਟੈਂਡ ਕਰਨ ਦੇ ਲਈ। ਉਹ ਇਹੀ ਸੋਚੀ ਜਾਂਦਾ ਹੈ, ਇਹਦਾ ਵਰਡ ਮੀਨਿੰਗ ਸੋਚਣ ਦੇ ਵਿੱਚ ਹੀ ਉਹਦਾ ਸਾਰਾ ਟਾਈਮ ਲੱਗ ਗਿਆ। ਸੋ ਭਾਈ, ਆਪਾਂ ਜੇਕਰ ਆਪਣੇ ਬੱਚੇ ਨੂੰ ਇੰਟੈਲੀਜੈਂਟ ਬਣਾਉਣਾ, ਟੈਕਨੀਕਲੀ ਸਾਊਂਡ ਬਣਾਉਣਾ, ਤੇ ਆਪਣੀ ਸਾਡੀ ਜਿਹੜੀ ਐਜੂਕੇਸ਼ਨ ਸਿਸਟਮ ਆ, it should be in our mother tongue. BEd ਵੀ ਇਹੀ ਕਹਿੰਦਾ ਕਿ ਆਪਣੀ ਜਿਹੜੀ ਤੁਸੀਂ ਪ੍ਰਾਇਮਰੀ ਐਜੂਕੇਸ਼ਨ ਆ, ਉਹ ਤੁਹਾਡੀ ਮਦਰ ਟੰਗ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਹੁਣ ਅੱਗੇ ਅਸੀਂ ਗੱਲ ਕਰਦੇ ਹਾਂ, ਜੇਕਰ ਅਸੀਂ ਰਸ਼ੀਆ, ਚਾਈਨਾ ਤੇ ਜਾਪਾਨ ਵਰਗੇ ਦੇਸ਼ਾਂ ਦੀ ਗੱਲ ਕਰੀਏ ਤੇ ਉਹਨਾਂ ਦੀ ਐਜੂਕੇਸ਼ਨ ਜਿਹੜੀ ਹੈ ਆਪਣੀ ਮਦਰ ਟੰਗ ਦੇ ਵਿੱਚ ਹੈ। ਤੇ ਸਾਡੇ ਸਟੂਡੈਂਟਸ ਦਾ ਸਾਰਾ ਜ਼ੋਰ ਤਾਂ ਭਾਸ਼ਾ ਨੂੰ ਅੰਡਰਸਟੈਂਡ ਕਰਨ ਤੇ ਲੱਗ ਜਾਂਦਾ, ਤੇ ਕੁਝ ਤਾਂ ਫਿਰ ਰੱਟਾ ਹੀ ਲਾਉਣ ਲੱਗ ਪੈਂਦੇ ਨੇ। ਤੇ ਫਿਰ ਅਸੀਂ ਕਿਵੇਂ ਸੋਚ ਸਕਦੇ ਹਾਂ S-400 ਦੇ ਬਾਰੇ ਚ? ਸੋ ਭਾਈ, ਜੇਕਰ ਬਾਕੀ ਅਸੀਂ ਟੈਕਨੀਕਲ ਐਜੂਕੇਸ਼ਨ ਜਿਹੜੀ ਹੈਗੀ ਆ, ਉਹ ਪਲੱਸ 2 ਤੋਂ ਬਾਅਦ ਸ਼ੁਰੂ ਕਰਦੇ ਹਾਂ। ਜੇਕਰ ਅਸੀਂ ਟੈਕਨੀਕਲ ਐਜੂਕੇਸ਼ਨ ਨੂੰ ਪਹਿਲੀਆਂ ਜਮਾਤਾਂ ਦੇ ਵਿੱਚ ਸ਼ੁਰੂ ਕੀਤਾ ਹੋਵੇ ਤੇ ਸਾਡਾ ਜਿਹੜਾ ਸਟੂਡੈਂਟ ਆ, ਉਹ ਬਹੁਤ ਵੱਡਾ ਇੱਕ ਨਿਖਰ ਕੇ ਉਹਦੀ ਪਰਸਨੈਲਿਟੀ ਨਿਕਲ ਕੇ ਆਵੇ। ਜਿਵੇਂ ਕਿ ਅਸੀਂ ਛੋਟੀਆਂ ਕਲਾਸਾਂ ਦੇ ਵਿੱਚ ਹੀ ਪਹਿਲਾਂ ਤਾਂ ਉਸ ਬੱਚੇ ਦਾ ਇੰਟਰਸਟ ਦੇਖੀਏ ਕਿ ਇਹਦਾ ਇੰਟਰਸਟ ਕਿੱਧਰਲੇ ਪਾਸੇ ਆ, ਇਹਨੇ ਟੈਕਨੀਕਲ ਵਾਲੇ ਪਾਸੇ ਨੂੰ ਜਾਣਾ, ਗੀਤਕਾਰ ਸੰਗੀਤਕਾਰ ਬਣਨਾ ਜਾਂ ਕੀ ਬਣਨਾ। ਬੱਚੇ ਦਾ ਇੰਟਰਸਟ ਪਤਾ ਲੱਗ ਜਾਂਦਾ ਜਦੋਂ ਅਸੀਂ ਉਹਨੂੰ ਅਲੱਗ-ਅਲੱਗ ਵਿਸ਼ਿਆਂ ਦੇ ਵਿੱਚ ਉਹਦੇ ਮਨਪਸੰਦ ਵਿਸ਼ੇ ਦੀਆਂ ਚੀਜ਼ਾਂ ਲਿਆ ਕੇ ਉਹਨੂੰ ਦਿੰਦੇ ਹਾਂ। ਜਿਵੇਂ ਕਿਸੇ ਨੂੰ ਅਸੀਂ ਕਾਰ, ਖਿਡੌਣੇ ਲਿਆ ਕੇ ਦਿੰਦੇ ਹਾਂ ਜਾਂ ਹਾਰਮੋਨੀਅਮ, ਹੋਰ ਕਈ ਚੀਜ਼ਾਂ ਅਸੀਂ ਲਿਆ ਕੇ ਦਈਏ, ਤੇ ਉਹਦੇ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਉਸ ਬੱਚੇ ਦਾ ਇੰਟਰਸਟ, ਜਿਹੜੀ ਚੀਜ਼ ਨੂੰ ਉਹ ਚੁਣਦਾ, ਉੱਧਰਲੇ ਪਾਸੇ ਉਹਦਾ ਇੰਟਰਸਟ ਹੁੰਦਾ। ਜੇਕਰ ਉਹ ਮਿਊਜ਼ੀਕਲ ਇੰਸਟਰੂਮੈਂਟਸ ਦੇ ਵਿੱਚ ਇੰਟਰਸਟ ਰੱਖਦਾ, ਬਾਰ-ਬਾਰ ਉਹਨਾਂ ਨੂੰ ਵਜਾਏਗਾ, ਉਹਨੂੰ ਚੰਗਾ ਲੱਗੇਗਾ, ਬਾਰ-ਬਾਰ ਉਹਦੇ ਬਾਰੇ ਪੁੱਛੇਗਾ ਵੀ ਇਹਨੂੰ ਦੱਸੋ, ਇਹਨੂੰ ਕਿੱਦਾਂ ਕਰੀਏ। ਤੇ ਜੇ ਉਹਦਾ ਟੈਕਨੀਕਲ ਇੰਟਰਸਟ ਆ, ਤੇ ਫਿਰ ਉਹ ਆਪਣੇ ਮਕੈਨੀਕਲ ਚੀਜ਼ਾਂ ਵੱਲ ਜ਼ਿਆਦਾ ਧਿਆਨ ਰੱਖੂਗਾ। ਆਪਾਂ ਪੜ੍ਹਾਈ ਦੇ ਵਿਸ਼ੇ ਵੀ ਇੱਦਾਂ ਦੇ ਚੁਣੀਏ ਵੀ ਉਹਦੇ ਵਿੱਚ ਜਿਹੜਾ ਹੈ ਅਸੀਂ ਉਹਨਾਂ ਨੂੰ ਛੋਟੇ ਲੈਵਲ ਤੋਂ ਹੀ ਜਿਹੜੀਆਂ ਕਾਰ, ਹੈਲੀਕਾਪਟਰ, ਇੱਦਾਂ ਦੀਆਂ ਚੀਜ਼ਾਂ ਦੇ ਬਾਰੇ ਚ ਜਾਣਕਾਰੀਆਂ ਦੇਣੀਆਂ ਸ਼ੁਰੂ ਕਰੀਏ ਤੇ ਬੱਚਾ ਫਿਰ ਆਪਣੇ ਆਪ ਹੀ ਸਵਾਲ ਜਵਾਬ ਦੇ ਜ਼ਰੀਏ ਚ ਪੁੱਛੇ ਵੀ ਭਾਈ, ਇਹ ਚੱਲਦੀ ਕਿੱਦਾਂ, ਹੈਲੀਕਾਪਟਰ ਉੱਡਦਾ ਕਿੱਦਾਂ? ਸੋ ਅਸੀਂ ਜਿਹੜਾ ਉਹਨਾਂ ਨੂੰ ਪੜ੍ਹਾਉਣਾ ਹੈ, ਉਹ ਸਵਾਲ ਤੇ ਜਵਾਬ ਵਾਲੇ ਤਰੀਕੇ ਦੇ ਨਾਲ, ਕੁਐਸਚਨ ਆਨਸਰਿੰਗ ਦੇ ਨਾਲ ਉਹਨਾਂ ਨੂੰ ਪੜ੍ਹਾਇਆ ਜਾਵੇ। ਸੋ ਜਿਹੜਾ ਇੱਕ ਬੀਐਡ ਦੇ ਵਿੱਚ ਫਿਰ ਇੱਕ ਮੈਥਡ ਦੱਸੇ ਗਏ ਆ, ਟੀਚਿੰਗ ਦੇ ਸਾਨੂੰ ਮੈਥਡਸ ਦੱਸੇ ਗਏ ਆ, ਮੈਥਡਸ ਆਫ ਟੀਚਿੰਗ, ਉਹਦੇ ਵਿੱਚ ਜਿਹੜਾ ਡਿਸਕਸ਼ਨ ਮੈਥਡ ਹੈਗਾ, ਉਹਨੂੰ ਬਹੁਤ ਉੱਪਰ ਦੱਸਿਆ ਗਿਆ। ਜਿਹੜਾ ਡਿਸਕਸ਼ਨ ਮੈਥਡ ਆ, ਉਹਦੇ ਨਾਲ ਬੱਚੇ ਦੀ ਅੰਡਰਸਟੈਂਡਿੰਗ ਲੈਵਲ ਜਿਹੜਾ ਹੈਗਾ, ਉਹ ਜ਼ਿਆਦਾ ਜਿਹੜਾ ਹੈਗਾ ਉਹ ਡਿਵੈਲਪ ਹੁੰਦਾ।
ਸੋ ਆਪਾਂ اوہناں نوں ਜਿਹੜਾ ہیگا اوہ اس ਸਿਸਟਮ ਦੇ ਨਾਲ ਪੜ੍ਹਾਈਏ۔ ਪਰ ਸਾਡੇ ਮੌਜੂਦਾ ਸਿਸਟਮ ਦੇ ਵਿੱਚ ਕੈਮਿਸਟਰੀ ਵਾਲਾ ਤੇ ਹਿਸਟਰੀ ਵਾਲਾ ਅਧਿਆਪਕ, ਉਹ ਦੋਨੇ ਇੱਕੋ ਹੀ ਆ, ਕੋਈ ਬਾਹਲਾ ਫਰਕ ਹੈ ਨਹੀਂ ਇਹਨਾਂ ਦੇ ਵਿੱਚ। ਇੱਕ ਜਿਹੜਾ ਉਹ ਨਿਊਟਨ ਦੀਆਂ ਕਹਾਣੀਆਂ ਸੁਣਾਈ ਜਾਂਦਾ ਤੇ ਦੂਜਾ ਜਿਹੜਾ ਹੈਗਾ ਉਹ ਅਕਬਰ ਦੀਆਂ ਕਹਾਣੀਆਂ ਸੁਣਾਈ ਜਾਂਦਾ, ਤੇ ਬੱਚੇ ਅੱਗਿਓਂ ਉਬਾਸੀਆਂ ਮਾਰੀ ਜਾਂਦੇ ਆ। ਦੱਸੋ ਫਿਰ ਬਣੂ ਕੀ? ਫਿਰ ਕਿੱਥੋਂ ਅਸੀਂ S-400 ਵਰਗੀ ਟੈਕਨੋਲੋਜੀ ਲੈ ਆਵਾਂਗੇ? ਤੇ ਦੂਜਾ, ਸਾਡੇ ਮੈਥ ਨੇ ਸਾਡੇ ਨਿਆਣਿਆਂ ਦੀਆਂ ਅੱਧੀਆਂ ਦਿਮਾਗ ਦੀਆਂ ਗਰਾਰੀਆਂ ਅੜਾਈਆਂ ਹੋਈਆਂ। ਉਹ ਭਾਈ, under root 5 is a irrational number। ਸਾਡਾ ਨਿਆਣਾ ਤਾਂ ਇਸੇ ਸਿਆਪੇ ਚੋਂ ਬਾਹਰ ਨਹੀਂ ਆਉਣ ਡਿਆ, ਤੇ ਕਿੱਥੋਂ ਉਹਦਾ ਦਿਮਾਗ ਦਾ ਡਿਵੈਲਪਮੈਂਟ ਹੋਊਗਾ? ਉਹਨੂੰ ਸ਼ਦਾਈ ਕਰ ਛੱਡਿਆ ਇੱਕ ਤਰ੍ਹਾਂ ਦੇ ਨਾਲ। ਸੋ ਇਹ ਸਾਰੀਆਂ ਬੇਫਜ਼ੂਲ ਚੀਜ਼ਾਂ ਜਿਹੜੀਆਂ ਹੈਗੀਆਂ, ਜਿਨ੍ਹਾਂ ਦਾ ਕੋਈ ਬਹੁਤਾ ਯੂਜ਼ ਨਹੀਂ ਹੈਗਾ, ਇਹਨੂੰ ਅਸੀਂ ਕੱਢ ਦਈਏ। ਸਾਡੇ ਬੱਚੇ ਪਾਕਿਸਤਾਨ ਦੇ ਕੀਤੇ ਹੋਏ ਡਰੋਨ ਹਮਲਿਆਂ ਤੋਂ ਤਾਂ ਬਚ ਜਾਣਗੇ, ਪਰ ਮੈਥ ਦੀਆਂ ਪੁੱਠੀਆਂ ਸਿੱਧੀਆਂ ਥਿਊਰਮਾਂ ਦੇ ਹਮਲੇ ਤੋਂ ਕਦੀ ਨਹੀਂ ਬਚਣਗੇ। ਇਹਨਾਂ ਦੇ ਦਿਮਾਗ ਦੀ ਗਰੀਸ ਘਟਣੀ ਘਟਣੀ ਹੈ। ਸੋ ਭਾਈ, ਅਸੀਂ ਓਨੀਆਂ ਕੁ ਚੀਜ਼ਾਂ ਦੱਸੀਏ ਬੱਚਿਆਂ ਨੂੰ ਜਿਹੜੀਆਂ ਪ੍ਰੈਕਟੀਕਲੀ ਯੂਜ਼ ਹੁੰਦੀਆਂ ਹੋਣ। ਹੁਣ ਆਪਾਂ ਗੱਲ ਕਰ ਲਈਏ ਮੁਨਸ਼ੀ ਪ੍ਰੇਮ ਚੰਦ ਜੀ ਦੀ। ਮੁਨਸ਼ੀ ਪ੍ਰੇਮ ਚੰਦ ਜੀ ਇੱਕ ਐਗਜ਼ਾਮਪਲ ਆ, ਔਰ ਉਹ ਉਹਦੇ ਵਿੱਚ ਲਿਖ ਕੇ ਵੀ ਗਏ, ਆਪਣੀ ਜੀਵਨੀ 'ਚ ਵੀ ਲਿਖਦੇ ਆ, ਆਪਣੇ ਕਵੀ ਪਰਚੇ 'ਚ ਵੀ ਉਹਨਾਂ ਦੇ ਲਿਖਿਆ ਆਂਦਾ ਵੀ ਉਹਨਾਂ ਨੂੰ ਮੈਥ ਨਹੀਂ ਸੀ ਆਂਦਾ। ਉਹ ਮੈਥ ਨੂੰ ਕਹਿੰਦੇ ਸੀ, ਮੇਰੇ ਲਈ ਤਾਂ ਮੈਥ ਇਦਾਂ ਦਾ ਜਿੱਦਾਂ ਕਿਤੇ ਕੋਈ ਪਹਾੜ ਚੜ੍ਹਨ ਵਾਲੀ ਗੱਲ। ਪੈਰ ਦੇ ਵਿੱਚ ਬੇੜੀ ਦੱਸਦੇ ਸੀ ਉਹ ਇਸ ਮੈਥ ਨੂੰ। ਉਹਨਾਂ ਕੋਲ 10th ਪਾਸ ਨਹੀਂ ਸੀ ਹੋ ਰਹੀ, ਕਿਉਂਕਿ ਉਸ ਸਮੇਂ 10th ਦੇ ਵਿੱਚੋਂ ਮੈਥ ਪਾਸ ਕਰਨਾ ਜਿਹੜਾ ਹੈਗਾ ਉਹ ਬੜਾ ਜ਼ਰੂਰੀ ਸੀ। ਇਹ ਸਾਰਿਆਂ ਨੂੰ ਹੀ ਪਤਾ ਆ, ਜਿੰਨੇ ਆ ਸਿਲੇਬਸ ਸਲੂਬਸ ਬਣਾਉਂਦੇ ਆ ਬੱਚਿਆਂ ਦੇ ਐਡਾ ਐਡਾ ਔਖਾ, ਉਹਨਾਂ ਸਾਰਿਆਂ ਨੂੰ ਪਤਾ। ਵੱਡੇ ਵੱਡੇ ਸ਼ਿਕਸ਼ਾਵਿਦ, ਪਤਾ ਨਹੀਂ ਕਿਹੜੇ ਕਿਹੜੇ ਡਾਕਟਰ ਕੀ ਕੀ ਉਹਨਾਂ ਨੂੰ ਕਹਿੰਦੇ ਆ, ਭਾਈ ਰੱਬ ਹੀ ਬਚਾਵੇ ਉਹਨਾਂ ਕੋਲੋਂ। ਪਤਾ ਨਹੀਂ ਕਿੱਦਾਂ ਦਾ ਸਿਸਟਮ ਬਣਾਇਆ। ਇਹਨਾਂ ਦੇ ਬਣਾਏ ਹੋਏ ਸਿਸਟਮ ਦੇ ਵਿੱਚੋਂ S-400 ਕਦੀ ਨਹੀਂ ਨਿਕਲਣਾ। ਸੋ ਇਹਨਾਂ ਤੋਂ ਪਹਿਲਾਂ ਤਾਂ ਇਹਨਾਂ ਡਾਕਟਰਾਂ ਤੋਂ ਬਚਾਓ। ਇਹ ਜਿਹੜੇ ਜ਼ਿਆਦਾ ਗਿਆਨੀ ਵੀ ਬੰਦੇ ਹੋ ਜਾਂਦੇ ਆ ਨਾ, ਫਿਰ ਉਹ ਵੀ ਇਦਾਂ ਦੀਆਂ ਨੀਤੀਆਂ ਬਣਾਉਣ ਲੱਗ ਪੈਂਦੇ ਆ ਕਿ ਉਹਨਾਂ ਦਾ ਜਿਹੜਾ ਦਿਮਾਗ ਆ, ਕਿਤਾਬਾਂ ਤੋਂ ਬਾਹਰ ਜਾਂਦਾ ਹੀ ਨਹੀਂ। ਬਿਯੋਂਡ ਦਾ ਬੁੱਕਸ ਕਦੀ ਉਹ ਸੋਚ ਹੀ ਨਹੀਂ ਸਕਦੇ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਨੋਵੇਟਿਵ ਇਨਵੈਂਸ਼ਨਸ, ਇਹ ਬਿਯੋਂਡ ਦਾ ਬੁੱਕਸ ਜਾ ਕੇ ਹੁੰਦੀਆਂ। ਫੇਸਬੁੱਕ ਵਰਗਾ ਆਈਡੀਆ, ਜਿੰਨੇ ਵੀ ਤੁਸੀਂ ਦੇਖੋ ਆ, ਟਵਿੱਟਰ ਵਰਗੇ ਆਈਡੀਏ, ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਉਹ ਕਿਤਾਬਾਂ ਦੇ ਵਿੱਚੋਂ ਨਹੀਂ ਨਿਕਲੀਆਂ ਸੀ। ਇਨੋਵੇਟਿਵ ਆਈਡੀਆ ਜਿੰਨੇ ਵੀ ਹੈਗੇ ਆ, ਫੋਰਨ ਤੋਂ ਹੀ ਕਿਉਂ ਆਏ ਆ ਸਾਡੇ? ਆ ਇੱਕ ਟਿਕਟੌਕ ਬੰਦ ਕੀਤੀ ਸੀ ਸਾਡੇ ਹਿੰਦੁਸਤਾਨ ਦੇ ਕੰਪਿਊਟਰ ਵਾਲਿਆਂ ਦੇ ਕੋਲੋਂ, ਜਿਹੜੇ ਕਹਿੰਦੇ ਜੀ ਕੰਪਿਊਟਰ 'ਚ ਪੂਰਾ ਦੁਨੀਆ ਹਿੰਦੁਸਤਾਨ ਦਾ ਉਹ ਲੋਹਾ ਮੰਨਦੀ ਆ, ਉਹਨਾਂ ਕੋਲ ਇੱਕ ਐਪ ਤਾਂ ਬਣੀ ਨਹੀਂ ਸੀ। ਅੱਜ ਵੀ ਜਿੰਨੀਆਂ ਵੀ ਸਕਸੈਸਫੁਲ ਐਪਸ ਆ, ਉਹ ਕਿਹਨਾਂ ਦੀਆਂ ਹੈਗੀਆਂ, ਜਰਾ ਚੈੱਕ ਕਰ ਲਿਓ, ਜਿੱਥੇ ਅਸੀਂ ਭੰਗੜੇ ਪਾ ਪਾ ਕੇ ਦੱਸਦੇ ਹਾਂ।
ਸੋ ਭਾਈ, ਅਸੀਂ ਜਿਹੜੀ ਹੈਗੀ ਆ ਉੱਦਾਂ ਦੀ ਐਜੂਕੇਸ਼ਨ ਨੂੰ ਲੈ ਕੇ ਆਈਏ ਜਿਹਦੇ ਵਿੱਚ ਬੱਚੇ ਦਾ ਇਨੋਵੇਟਿਵ ਜਿਹੜਾ ਹੈਗਾ ਉਹ ਇਨੋਵੇਟਿਵ ਬਣੇ ਸਾਡਾ ਸਟੂਡੈਂਟ, ਨਾ ਕਿ ਉਹ ਰੱਟੇ ਘੋਟੇ ਵਾਲਾ ਬਣੇ। ਸੋ ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਹਾਂ, ਬੀਐਡ ਦੇ ਵਿੱਚ ਇਹ ਵੀ ਹੈਗਾ concrete to abstract, easy to difficult ਲੈ ਕੇ ਜਾਣਾ, ਪਰ ਅਸੀਂ ਤਾਂ ਪਤਾ ਨਹੀਂ ਕਿੱਥੋਂ ਕੁ ਲਿਆ ਕੇ ਕਿੱਥੇ ਵਾੜ ਦਿੰਦੇ ਹਾਂ ਚੀਜ਼ਾਂ ਨੂੰ। ਸੋ ਬੜੇ ਤਰੀਕੇ ਦੇ ਨਾਲ ਸਾਡੇ ਸਿਸਟਮ ਨੂੰ ਔਰ ਅਸੀਂ ਆਪਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਉੱਦਾਂ ਦੀਆਂ ਚੀਜ਼ਾਂ ਨੂੰ ਐਡ ਕਰੀਏ ਜਿਹੜੀ ਸਾਡੀ ਡੇਲੀ ਲਾਈਫ, ਜਿਹੜੀ ਸਾਡੀ ਸਿਚੁਏਸ਼ਨ ਆ, ਉਹਦੇ ਵਿੱਚ ਕੰਮ ਆਉਣ ਵਾਲੀਆਂ ਹੋਣ। ਅਸੀਂ ਕਿਤਾਬਾਂ ਦੇ ਵਿੱਚ ਉਹੋ ਜਿਹੀਆਂ ਫਾਰਮੂਲੇ, ਉਹੋ ਜਿਹੀਆਂ ਚੀਜ਼ਾਂ ਪਾਈਆਂ ਜਿਨ੍ਹਾਂ ਦਾ ਡੇਲੀ ਲਾਈਫ ਦੇ ਨਾਲ ਕੋਈ ਲੈਣ ਦੇਣ ਨਹੀਂ। ਹੁਣ ਅੰਡਰ ਰੂਟ 5 ਦੇ ਨਾਲ ਕਿੰਨਿਆਂ ਕੁ ਦਾ ਡੇਲੀ ਯੂਜ਼ ਦੇ ਨਾਲ ਲੈਣ ਦੇਣ? ਕਿੰਨੇ ਬੰਦੇ ਆ ਜਿਨ੍ਹਾਂ ਨੂੰ ਅੰਡਰ ਰੂਟ 5 ਦੇ ਬਾਰੇ ਨਹੀਂ ਜਾਣਕਾਰੀ ਤੇ ਉਹ ਆਪਣੇ ਕੰਮ ਚੰਗੇ ਤਰੀਕੇ ਦੇ ਨਾਲ ਨਹੀਂ ਕਰਦੇ ਪਏ? LCM ਕਿੰਨਿਆਂ ਨੂੰ ਨਹੀਂ ਲੈਣਾ ਆਉਂਦਾ? ਰਿਕਸ਼ੇ ਵਾਲਿਆਂ ਨੂੰ LCM ਲੈਣਾ ਆਉਂਦਾ? ਹਲਵਾਈਆਂ ਨੂੰ LCM ਲੈਣਾ ਆਉਂਦਾ? ਤੇ ਕਈਆਂ ਨੇ ਤਾਂ ਬਹੁਤ ਬਹੁਤ ਵੱਡੀਆਂ ਹਲਵਾਈ ਦੇ ਕੰਮ ਦੇ ਵਿੱਚ ਇੰਨੇ ਪੈਸੇ ਕਮਾਏ ਹੋਏ ਆ। ਸੋ ਜੇ ਇਹ ਚੀਜ਼ਾਂ ਦੇ ਨਾਲ ਸਾਡੇ ਕਿਤੇ ਨਾ ਕਿਤੇ ਦਿਮਾਗ ਨੂੰ ਜਿਹੜਾ ਹੈਗਾ ਉਹ ਬੜਾ ਇੱਕ ਡਿਸਟਰੈਕਸ਼ਨ ਜਿਹੀ ਮਿਲਦੀ ਹੈ। ਸੋ ਸਰਕਾਰ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਐਜੂਕੇਸ਼ਨ ਸਿਸਟਮ ਨੂੰ ਡੇਲੀ ਲਾਈਫ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਨ ਵਾਲਾ ਬਣਾਉਣਾ ਚਾਹੀਦਾ। ਮੈਥ ਦਾ ਅਸਲੀ ਕੰਮ ਸੀ, ਮੈਥ ਤੇ ਸਾਇੰਸ ਦੋਨਾਂ ਦੇ ਕੰਮ ਸੀ ਲਾਈਫ ਨੂੰ ਸੌਖਾ ਬਣਾਉਣਾ, ਆਸਾਨ ਬਣਾਉਣਾ, ਨਾ ਕਿ ਡਿਫੀਕਲਟ ਬਣਾਉਣਾ। 100 ਬੰਦਿਆਂ ਦਾ ਕੰਮ 10 ਬੰਦਿਆਂ ਤੋਂ ਕਰਵਾ ਦੇਣਾ ਤਾਂ ਕਿ ਕੰਮ ਈਜ਼ੀ ਹੋਵੇ। ਪਰ ਮੈਥ ਤੇ ਸਾਇੰਸ ਤਾਂ ਆਪ ਹੀ ਸਭ ਤੋਂ ਵੱਡੀ ਪ੍ਰੋਬਲਮ ਬਣੀ ਹੋਈ ਆ ਸਟੂਡੈਂਟਸ ਵਾਸਤੇ। ਐਡੀਆਂ ਔਖੀਆਂ ਔਖੀਆਂ ਚੀਜ਼ਾਂ ਪਾਤੀਆਂ, ਇੰਨੀਆਂ ਔਖੀਆਂ ਔਖੀਆਂ ਗੱਲਾਂ ਵਿੱਚ ਪਾਤੀਆਂ। ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਸ਼ੁਰੂ ਕਰੋ, ਬੱਚਿਆਂ ਨੂੰ ਦੱਸੋ ਸੋਡਾ ਪੀਣ ਵਾਲਾ ਉਹ ਕਿੱਦਾਂ ਬਣਦਾ, ਹੋਰ ਬੇਕਿੰਗ ਸੋਡਾ ਕਿੱਦਾਂ ਬਣਦਾ, ਜਿਹੜਾ ਜਿਹਦੇ ਨਾਲ ਪਹਿਲਾਂ ਉਹਨੂੰ ਦੱਸੋ ਵੀ ਪੂਰੀਆਂ ਬਣਾਉਣ ਦੇ ਕੰਮ ਆਉਂਦਾ, ਪਰ ਉਹ ਬਣਦਾ ਕਿੱਦਾਂ ਹੈਗਾ। ਖਾਣ ਪੀਣ ਵਾਲੀਆਂ ਚੀਜ਼ਾਂ ਦੱਸੋ, ਚਾਕਲੇਟ ਕਿੱਦਾਂ ਬਣਦੇ ਆ। ਅਸੀਂ ਜ਼ਰੂਰੀ ਕੈਮੀਕਲ ਹੈ ਜਿਹੜੀ ਇਕੁਏਸ਼ਨ ਆ ਉਹਦੀ ਕਾਪਰ ਸਲਫੇਟ ਦੀ ਕਰਕੇ ਦੱਸਣੀ ਹੈ। ਅਸੀਂ ਉਹਨਾਂ ਨੂੰ ਇਹ ਦੱਸੀਏ ਵੀ ਕੋਕੋ ਜਿਹੜਾ ਹੈਗਾ, ਚਾਕਲੇਟ ਜਿਹੜਾ ਹੈਗਾ ਉਹ ਕਿੱਦਾਂ ਬਣਦਾ, ਤੇ ਆਪਣੇ ਆਪ ਹੀ ਸਾਡਾ ਸਟੂਡੈਂਟ ਜਿਹੜਾ ਹੈਗਾ ਉਹ ਚਾਅ ਦੇ ਨਾਲ ਪੜ੍ਹੇਗਾ। ਸੋ ਮੈਥਸ ਦਾ ਸਾਰਾ ਕੰਮ ਇਹੀ ਹੈ, ਟਾਈਮ ਐਂਡ ਮਨੀ ਸੇਵ ਹੋਵੇ ਬੰਦੇ ਦੀ ਔਰ ਕੰਮ ਜਿਹੜਾ ਹੈਗਾ ਉਹ ਸੌਖਾ ਹੋਵੇ। ਪਰ ਅਸੀਂ ਤਾਂ ਬੱਚੇ ਸ਼ਦਾਈ ਕਰ ਛੱਡੇ ਨੇ, ਇੱਕ ਟਿਊਸ਼ਨ ਤੋਂ ਦੂਜੀ ਟਿਊਸ਼ਨ, ਦੂਜੀ ਟਿਊਸ਼ਨ ਤੋਂ ਤੀਜੀ ਟਿਊਸ਼ਨ, ਤੇ ਪੱਲੇ ਉਹਨਾਂ ਦੇ ਫੇਰ ਕੁਛ ਨਹੀਂ ਪੈਂਦਾ ਪਿਆ। ਸੋ ਭਾਈ, ਜੇ ਇਦਾਂ ਕਰਦੇ ਰਹੇ ਤੇ ਇਦਾਂ ਸਾਡਾ ਕੱਖ ਨਹੀਂ ਬਣਨਾ। ਇਦਾਂ ਕਰਾਂਗੇ ਤੇ ਫਿਰ ਵਿਸ਼ਵ ਗੁਰੂ ਅਸੀਂ ਬਣ ਚੁੱਕੇ। ਸੋ ਧੰਨਵਾਦ ਜੀ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ।